ਕੀ ਹੈ ਅਨੰਦਪੁਰ ਸਾਹਿਬ ਦੇ ਕਿੱਲੇ ਨੂੰ ਘੇਰਾ ਪਾਏ ਜਾਣ ਦਾ ਇਤਿਹਾਸ? ਕਿੱਲੇ ਨੂੰ ਘੇਰਾ ਪਿਆ ਸੀ, ਇਹ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਇਸ ਘੇਰੇ ਦੀ ਵਜ੍ਹਾ ਕੀ ਸੀ? ਕੀ ਸਨ ਕਿੱਲੇ ਦੇ ਅੰਦਰ ਦੇ ਇਤਿਹਾਸ? ਕਿੱਲੇ ਨੂੰ ਖਾਲੀ ਕਰਵਾਉਣ ਵਾਸਤੇ ਕੀ ਕੀ ਹਥਕੰਡੇ ਅਪਣਾਏ ਗਏ ਸਨ? ਮੁਗਲਾਂ ਤੇ ਪਹਾੜੀ ਰਾਜਿਆਂ ਦੇ ਸਹੁੰ ਖਾਣ ਤੋਂ ਬਾਅਦ ਕੀ ਹੁੰਦਾ ਹੈ? ਆਖਰ ਕਿਉਂ ਗੁਰੂ ਸਾਹਿਬ ਕਿੱਲੇ ਨੂੰ ਖਾਲੀ ਕਰ ਦਿੰਦੇ ਹਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸ਼ਹੀਦੀ ਹਫ਼ਤਾ ਸ਼ੁਰੂ ਹੋਣ ਵਾਲਾ ਹੈ ਤੇ ਇਸ ਸ਼ਹੀਦੀ ਹਫ਼ਤੇ ਵਿੱਚ ਕੀ ਕੁਝ ਹੋਇਆ ਇਹ ਕਿਸੇ ਤੋਂ ਵੀ ਨਹੀਂ ਲੁਕਿਆ। ਕਿਵੇਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ, ਕਿਵੇਂ ਸਰਸਾ ਦੀ ਨਦੀ ਉੱਤੇ ਜੰਗ ਹੋਇਆ, ਪਰਿਵਾਰ ਦਾ ਵਿਛੋੜਾ ਹੋਇਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਇਹ ਸਭ ਬਾਰੇ ਸਾਨੂੰ ਮੋਟੀ-ਮੋਟੀ ਜਾਣਕਾਰੀ ਤਾਂ ਹੈ। ਤੇ ਅੱਜ ਦੀ ਆਪਣੀ ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਸ਼ਹੀਦੀ ਹਫ਼ਤੇ ਦੀ ਉਹ ਸੂਖਸ਼ਮ ਜਾਣਕਾਰੀ ਦੀ ਜੋ ਅਕਸਰ ਸਾਡੇ ਅੱਖੋਂ ਪਰੋਖੇ ਰਹਿ ਜਾਂਦੀ ਹੈ। ਇਸ ਵੀਡੀਓ 'ਚ ਤੇ ਆਉਣ ਵਾਲੀਆਂ ਅਗਲੀਆਂ ਵੀਡੀਓ 'ਚ ਵੀ ਅਸੀਂ ਸ਼ਹੀਦੀ ਹਫ਼ਤੇ ਨਾਲ ਸੰਬੰਧਿਤ ਹੀ ਸਾਰੀਆਂ ਵੀਡੀਓ ਬਣਾਵਾਂਗੇ। ਸੋ ਬੇਨਤੀ ਹੈ ਜੀ, ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਅਗਲੀਆਂ ਵੀਡੀਓ ਵੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਸਭ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ। ਸ਼ੁਰੂਆਤ ਤਾਂ ਹੁੰਦੀ ਹੈ ਕਿ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈ ਜਾਂਦਾ। ਹੁਣ ਕਿਲ੍ਹੇ ਨੂੰ ਘੇਰਾ ਪੈ ਜਾਂਦਾ ਇਹ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਇਸ ਦੀ ਵਜ੍ਹਾ ਕੀ ਸੀ, ਆਪਾਂ ਪਹਿਲਾਂ ਉਹਦੀ ਗੱਲ ਕਰਦੇ ਹਾਂ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਇੱਕ ਸ਼ਰਧਾਲੂ ਰਾਜੇ ਕੋਲੋਂ ਇਹ ਜਗ੍ਹਾ ਮੁੱਲ ਖਰੀਦ ਕੇ ਇੱਥੇ ਇੱਕ ਨਗਰ ਵਸਾਇਆ ਸੀ। ਉਸ ਸਮੇਂ ਜੋ ਮੌਜੂਦਾ ਬਾਦਸ਼ਾਹ ਸੀ ਔਰੰਗਜ਼ੇਬ, ਉਹ ਆਪਣੇ ਨੇੜੇ ਤੇੜੇ ਦੇ ਸਾਰੇ ਇਲਾਕਿਆਂ ਉੱਤੇ ਆਪਣਾ ਅਧਿਕਾਰ ਸਮਝਦਾ ਸੀ। ਇੱਥੋਂ ਤੱਕ ਕਿ ਬਾਈ ਰਿਆਸਤਾਂ ਨੂੰ ਵੀ ਉਹ ਆਪਣੇ ਅਧੀਨ ਮੰਨਦਾ ਸੀ। ਇਹਨਾਂ ਬਾਈ ਰਿਆਸਤਾਂ ਦੇ ਰਾਜਿਆਂ ਨੇ ਵੀ ਔਰੰਗਜ਼ੇਬ ਦੀ ਅਧੀਨਤਾ ਨੂੰ ਕਬੂਲ ਕਰ ਲਿਆ ਸੀ। ਪਰ ਇੱਧਰ ਜਦੋਂ ਅਨੰਦਪੁਰ ਸਾਹਿਬ ਵਿਖੇ ਹਰ ਰੋਜ਼ ਰਣਜੀਤ ਨਗਾਰਾ ਵੱਜਦਾ, ਇੱਕ ਨਿਸ਼ਾਨ ਸਾਹਿਬ ਝੂਲਦਾ, ਤਾਂ ਇਹਨਾਂ ਬਾਈ ਰਾਜਿਆਂ ਦੇ ਦਿਲਾਂ ਵਿੱਚ ਹੌਲ ਪੈਂਦੇ ਸਨ, ਕਿਉਂਕਿ ਆਪਣਾ ਵੱਖਰਾ ਨਿਸ਼ਾਨ ਸਾਹਿਬ ਝੁਲਾਉਣਾ ਤੇ ਨਗਾਰਾ ਵਜਾਉਣਾ ਆਜ਼ਾਦੀ ਦਾ ਪ੍ਰਤੀਕ ਮੰਨਿਆ ਜਾਂਦਾ। ਉਦਾਹਰਨ ਦੇ ਤੌਰ ਤੇ ਔਰੰਗਜ਼ੇਬ ਦਾ ਆਪਣਾ ਪੁੱਤਰ ਬਹਾਦਰ ਸ਼ਾਹ ਜ਼ਫਰ ਜਦੋਂ ਕਾਬਲ ਦਾ ਗਵਰਨਰ ਬਣਦਾ ਤਾਂ ਖੁਸ਼ੀ ਵਿੱਚ ਨਗਾਰੇ ਵਜਾਉਂਦਾ ਹੈ। ਜਦੋਂ ਬਾਦਸ਼ਾਹ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਨਾਰਾਜ਼ਗੀ ਵਿੱਚ ਆਪਣੇ ਪੁੱਤਰ ਨੂੰ ਇੱਕ ਚਿੱਠੀ ਲਿਖਦਾ ਕਿ ਜੇਕਰ ਤੈਨੂੰ ਇੰਨਾ ਹੀ ਚਾਅ ਚੜ੍ਹਿਆ ਹੈ ਨਾ, ਤਾਂ ਤੂੰ ਜਿੰਨੇ ਮਰਜ਼ੀ ਢੋਲ ਢਮੱਕੇ ਕਰ ਲਾ, ਪਰ ਨਗਾੜਾ ਨਹੀਂ ਵਜਾਉਣਾ। ਪਰ ਇੱਧਰ ਅਨੰਦਪੁਰ ਸਾਹਿਬ ਵਿੱਚ ਨਗਾੜਾ ਇੱਕ ਵਾਰ ਨਹੀਂ, ਸਗੋਂ ਰਣਜੀਤ ਨਗਾਰਾ ਦਿਨ ਵਿੱਚ ਦੋ ਵਾਰ ਵੱਜਦਾ ਸੀ। ਇਸ ਤੋਂ ਇਲਾਵਾ ਔਰੰਗਜ਼ੇਬ ਨੇ ਹੋਰ ਵੀ ਬਹੁਤ ਸਾਰੇ ਹੁਕਮ ਕੀਤੇ ਹੋਏ ਸਨ, ਜਿਵੇਂ ਕਿ ਕੋਈ ਵੀ ਕੇਸ ਨਹੀਂ ਰੱਖ ਸਕਦਾ, ਕੋਈ ਵੀ ਸ਼ਸਤਰ ਧਾਰਨ ਨਹੀਂ ਕਰ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਕੋਈ ਸ਼ਾਹੀ ਲਿਬਾਸ ਨਹੀਂ ਪਹਿਨ ਸਕਦਾ। ਇਹੋ ਜਿਹੇ ਉਹਨੇ ਕੁਝ ਹੁਕਮ ਜਾਰੀ ਕੀਤੇ ਹੋਏ ਸਨ। ਪਰ ਇੱਧਰ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਿੱਖਾਂ ਦੇ ਕੇਸ ਵੀ ਰਖਾਏ, ਉਹਨਾਂ ਦੇ ਦਸਤਾਰਾਂ ਸਜਵਾਈਆਂ, ਉਹਨਾਂ ਨੂੰ ਸ਼ਸਤਰ ਧਾਰਨ ਕਰਕੇ ਹਰ ਵੇਲੇ ਤਿਆਰ ਬਰ ਤਿਆਰ ਰਹਿਣ ਲਈ ਕਿਹਾ ਤੇ ਗੁਰੂ ਸਾਹਿਬ ਆਪ ਵੀ ਸ਼ਾਹੀ ਲਿਬਾਸ ਪਹਿਨਿਆ ਕਰਦੇ ਸਨ। ਗੁਰੂ ਸਾਹਿਬ ਦਾ ਇਹ ਆਜ਼ਾਦ ਰਾਜ ਵਾਲਾ ਸੰਕਲਪ ਪਹਾੜੀ ਰਾਜਿਆਂ ਨੂੰ ਹਜਮ ਨਹੀਂ ਸੀ ਹੋ ਰਿਹਾ, ਇਸ ਲਈ ਉਹਨਾਂ ਨੇ ਸੋਚਿਆ ਕਿ ਇਹਨਾਂ ਨਾਲ ਨਿਪਟਿਆ ਜਾਵੇ। ਪਰ ਇੱਕ ਦੋ ਝੜਪਾਂ ਹੋ ਜਾਣ ਤੋਂ ਬਾਅਦ ਉਹ ਸਮਝ ਗਏ ਸਨ ਕਿ ਸਿੰਘਾਂ ਨਾਲ ਸਿੱਧੀ ਟੱਕਰ ਲੈਣਾ ਸਾਡੇ ਵੱਸ ਦੀ ਗੱਲ ਨਹੀਂ। ਇਸ ਤੋਂ ਬਾਅਦ ਉਹਨਾਂ ਨੇ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਪਹਾੜੀ ਰਾਜਿਆਂ ਨੇ ਸ਼ਿਕਾਇਤਾਂ ਭਰੀਆਂ ਚਿੱਠੀਆਂ ਲਿਖ ਕੇ ਔਰੰਗਜ਼ੇਬ ਨੂੰ ਪੂਰੀ ਤਰ੍ਹਾਂ ਉਕਸਾਇਆ। ਔਰੰਗਜ਼ੇਬ ਅਜੇ ਦੱਖਣ ਤੋਂ ਵਿਹਲਾ ਹੋ ਕੇ ਹੀ ਵਾਪਸ ਆਇਆ ਸੀ। ਉਹ ਪਿਛਲੇ ਅੱਠ ਸਾਲ ਤੋਂ ਦੱਖਣ ਦੇ ਵਿੱਚ ਜੰਗਾਂ ਯੁੱਧਾਂ ਵਿੱਚ ਹੀ ਲੱਗਾ ਹੋਇਆ ਸੀ। ਉਸ ਨੂੰ ਜਦੋਂ ਪਹਾੜੀ ਰਾਜੇ ਦੀਆਂ ਇਹ ਸ਼ਿਕਾਇਤਾਂ ਭਰੀਆਂ ਚਿੱਠੀਆਂ ਮਿਲਦੀਆਂ ਤਾਂ ਬਹੁਤ ਹੈਰਾਨ ਹੁੰਦਾ ਕਿ ਇਹ ਉਸੇ ਤੇਗ ਬਹਾਦਰ ਦਾ ਪੁੱਤਰ ਹੈ ਜਿਹਨੂੰ ਮੈਂ ਦਿੱਲੀ ਚਾਂਦਨੀ ਚੌਂਕ ਵਿਖੇ ਸ਼ਹੀਦ ਕਰ ਦਿੱਤਾ ਸੀ ਤੇ ਇਹ ਫਿਰ ਬਗਾਵਤ ਕਰ ਰਿਹਾ ਮੇਰੇ ਖਿਲਾਫ। ਹੁਣ ਅੱਗੇ ਜੋ ਮੈਂ ਕਹਿਣ ਜਾ ਰਿਹਾ ਇਹ ਔਰੰਗਜ਼ੇਬ ਦੀ ਸ਼ਬਦਾਵਲੀ ਆ।
ਔਰੰਗਜ਼ੇਬ ਕਹਿੰਦਾ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਤੇਗ ਬਹਾਦਰ ਦੇ ਪੁੱਤਰ ਕੋਲ ਇਹੋ ਜਿਹੀ ਕਿਹੜੀ ਚੀਜ਼ ਆ ਕਿ ਉਹ ਚੂੜੇ, ਚਮਿਆਰ, ਛੀਂਬੇ, ਨਾਈ, ਮੋਚੀ, ਕਿਸਾਨ, ਮੱਥੇ ਤੇ ਵਿਭੂਤ ਮਲ ਕੇ ਰੱਖਣ ਵਾਲੇ ਮਹੰਤ, ਇਹਨਾਂ ਸਾਰਿਆਂ ਦੀ ਭੀੜ ਇਕੱਠੀ ਕਰੀ ਫਿਰਦਾ ਤੇ ਇਹਨਾਂ ਪਹਾੜੀ ਰਾਜੇ ਹੱਥ ਨਹੀਂ ਆਉਣ ਡਿਆ। ਉਹ ਪਹਾੜੀ ਰਾਜੇ ਜਿਨ੍ਹਾਂ ਦੇ ਕੋਲ ਫੌਜ ਆ, ਜਿਨ੍ਹਾਂ ਦੇ ਕੋਲ ਜੰਗੀ ਸਾਜ਼ੋ ਸਮਾਨ ਆ, ਜਿਨ੍ਹਾਂ ਦੇ ਕੋਲ ਤਾਕਤਵਰ ਹਾਥੀ ਨੇ, ਉਹ ਪਹਾੜੀ ਰਾਜੇ। ਅਖੀਰ ਇਸ ਆਜ਼ਾਦ ਰਾਜ ਨੂੰ ਦਬਾਉਣ ਵਾਸਤੇ ਔਰੰਗਜ਼ੇਬ ਆਪਣੇ ਇੱਕ ਤੋਂ ਇੱਕ ਬਹਾਦਰ ਜਰਨੈਲਾਂ ਵਿੱਚੋਂ ਸਭ ਤੋਂ ਬਹਾਦਰ ਸੈਨ ਖਾਨ ਨੂੰ ਚੁਣਦਾ। ਹੁਣ ਸੈਨ ਖਾਨ ਬਹਾਦਰ ਹੋਣ ਦੇ ਨਾਲ ਨਾਲ ਨਾ ਦਿਮਾਗ ਦਾ ਬਹੁਤ ਤੇਜ਼, ਚਲਾਕ ਤੇ ਸਭ ਤੋਂ ਵੱਡੀ ਗੱਲ ਕਿ ਉਹ ਜ਼ਾਲਮ ਵੀ ਬਹੁਤ ਆ। ਆਪਣੇ ਦੁਸ਼ਮਣਾਂ ਨੂੰ ਤਾਂ ਉਹ ਗਾਜਰ ਮੂਲੀ ਵਾਂਗੂ ਵੱਢਦਾ ਤੇ ਤਰਸ ਕੀ ਚੀਜ਼ ਹੁੰਦੀ ਆ ਉਹਨੂੰ ਪਤਾ ਹੀ ਨਹੀਂ। ਪਰ ਸੈਨ ਖਾਨ ਨੂੰ ਚੁਣੇ ਜਾਣ ਦੀ ਵਜ੍ਹਾ ਸਿਰਫ ਇਹੀ ਨਹੀਂ ਕਿ ਉਹ ਬਹਾਦਰ ਆ, ਜ਼ੁਲਮੀ ਆ, ਤੇਜ਼ ਦਿਮਾਗ ਵਾਲਾ ਵਾ, ਸਗੋਂ ਇਸ ਤੋਂ ਵੀ ਵੱਡੀ ਵਜ੍ਹਾ ਇਹ ਸੀ ਕਿ ਉਹ ਪੀਰ ਬੁੱਧੂ ਸ਼ਾਹ ਦੀ ਪਤਨੀ ਬੀਬੀ ਨਸੀਰਾ ਦਾ ਸਕਾ ਭਰਾ ਸੀ, ਯਾਨੀ ਕਿ ਪੀਰ ਬੁੱਧੂ ਸ਼ਾਹ ਜੀ ਦਾ ਸਕਾ ਸਾਲਾ ਸੀ। ਤੇ ਔਰੰਗਜ਼ੇਬ ਦੇ ਦਿਮਾਗ ਵਿੱਚ ਇਹੀ ਸੀ ਕਿ ਪੀਰ ਬੁੱਧੂ ਸ਼ਾਹ ਜੀ ਕਦੀ ਵੀ ਆਪਣੇ ਸਾਲੇ ਨੂੰ ਛੱਡ ਕੇ Guru Gobind Singh ਜੀ ਦਾ ਸਾਥ ਨਹੀਂ ਦੇਣਗੇ। ਲਾਹੌਰ ਤੋਂ ਅਨੰਦਪੁਰ ਸਾਹਿਬ ਜਾਣ ਤੋਂ ਪਹਿਲਾਂ ਸੈਨ ਖਾਨ ਸੁਧਾਰੇ ਜਾ ਕੇ ਆਪਣੀ ਭੈਣ ਬੀਬੀ ਨਸੀਰ ਖਾਨ ਨੂੰ ਮਿਲਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਜਿਸ ਕਾਫਰ ਦੀ ਬਾਣੀ ਤੂੰ ਦਿਨ ਰਾਤ ਪੜ੍ਹਦੀ ਰਹਿੰਦੀ ਆ ਨਾ, ਦੇਖੀ ਕੁਝ ਦਿਨਾਂ ਤੱਕ ਉਹਦਾ ਸਿਰ ਮੇਰੇ ਨੇਜੇ ਤੇ ਹੋਊਗਾ। ਬੀਬੀ ਨਸੀਰ ਖਾਨ ਨੂੰ ਸਮਝਾਉਂਦੀ ਆ ਕਿ ਤੂੰ ਗੁਰੂ ਸਾਹਿਬ ਨਾਲ ਪੰਗਾ ਨਾ ਲੈ, ਉਹਨਾਂ ਨਾਲ ਯੁੱਧ ਨਾ ਕਰ। ਪਰ ਸੈਨ ਖਾਨ ਹੰਕਾਰ ਦਾ ਮਾਰਿਆ ਉਹਨਾਂ ਦੀ ਗੱਲ ਨਹੀਂ ਸੁਣਦਾ ਤੇ ਉਸ ਤੋਂ ਬਾਅਦ ਅੱਗੇ ਅਨੰਦਪੁਰ ਸਾਹਿਬ ਜਾਣ ਵਾਸਤੇ ਕੂਚ ਕਰਦਾ ਆ। ਪਿੱਛੇ ਬੀਬੀ ਨਸੀਰ ਖਾਨ ਦੀਆਂ ਅੱਖਾਂ ਵਿੱਚ ਹੰਝੂ ਹੁੰਦੇ ਹਨ। ਉਹ ਮਨ ਹੀ ਮਨ ਗੁਰੂ ਸਾਹਿਬ ਅੱਗੇ ਅਰਦਾਸ ਕਰਦੀ ਹੈ ਕਿ ਹੇ ਪਾਤਸ਼ਾਹ, ਮੇਰਾ ਇੱਕ ਹੱਥ ਮੇਰੀ ਮਮਤਾ ਨੇ, ਮੇਰੇ ਮੋਹ ਨੇ ਫੜਿਆ ਹੋਇਆ ਹੈ, ਇਸ ਲਈ ਮੈਂ ਸੋਚ ਵੀ ਨਹੀਂ ਸਕਦੀ ਕਿ ਤੁਸੀਂ ਇਸ ਦਾ ਕਤਲ ਕਰੋ ਤੇ ਇਸ ਮੂਰਖ ਦੇ ਵਿੱਚ ਵੀ ਇੰਨੀ ਸਮਰੱਥਾ ਨਹੀਂ ਕਿ ਤੁਹਾਡਾ ਵਾਲ ਵਿੰਗਾ ਕਰ ਸਕੇ। ਆਪ ਜੀ ਕਿਰਪਾ ਕਰੋ, ਮੇਰੀ ਬੇਨਤੀ ਨੂੰ ਪ੍ਰਵਾਨ ਕਰੋ, ਇਸ ਨੂੰ ਮਾਰਿਓ ਨਾ, ਸਗੋਂ ਇਸ ਨੂੰ ਸਮੱਤ ਬਖਸ਼ੋ, ਇਸ ਨੂੰ ਸਿੱਧੇ ਰਾਹ ਪਾ ਦਿਓ, ਇਸ ਦੀ ਜੂਨ ਬਦਲ ਦਿਓ। ਇੱਧਰ ਸੈਨ ਖਾਨ ਬਹੁਤ ਵੱਡੀ ਸੈਨਾ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਜਾਂਦਾ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸਨ, ਜਿਨ੍ਹਾਂ ਵਿੱਚੋਂ ਭੰਗਾਣੀ ਦੀ ਜੰਗ, ਨਦੌਣ ਦੀ ਜੰਗ, ਹੁਸੈਣੀ ਦੀ ਜੰਗ, ਅਨੰਦਪੁਰ ਸਾਹਿਬ ਦੀਆਂ ਛੇ ਜੰਗਾਂ, ਨਿਰਮੋਹਗੜ੍ਹ ਦੀ ਜੰਗ, ਵਸਾਲੀ ਦੀ ਜੰਗ, ਸਰਸਾ ਦੇ ਕੰਢੇ ਦੀ ਜੰਗ, ਚਮਕੌਰ ਦੀ ਜੰਗ ਤੇ ਅਖੀਰੀ ਸ਼੍ਰੀ ਮੁਕਤਸਰ ਸਾਹਿਬ ਦੀ ਜੰਗ। ਇਹਨਾਂ ਸਾਰੀਆਂ ਜੰਗਾਂ ਵਿੱਚੋਂ ਗੁਰੂ ਸਾਹਿਬ ਇੱਕ ਵੀ ਜੰਗ ਨਹੀਂ ਸਨ ਹਾਰੇ। ਹੁਣ ਇਹ ਜੰਗ ਜਿਹੜੀ ਸੈਨ ਖਾਨ ਨਾਲ ਹੋਣ ਜਾ ਰਹੀ ਸੀ, ਇਹ ਗੁਰੂ ਸਾਹਿਬ ਦੇ ਜੀਵਨ ਦੀ ਚੌਥੀ ਤੇ ਅਨੰਦਪੁਰ ਸਾਹਿਬ ਦੀ ਪਹਿਲੀ ਜੰਗ ਸੀ। ਇਹ ਜੰਗ ਦੋ ਦਿਨ ਤੱਕ ਚੱਲਦੀ ਰਹੀ, ਪਰ ਕੋਈ ਵੀ ਨਤੀਜਾ ਨਾ ਨਿਕਲਿਆ। ਇਸ ਤੋਂ ਬਾਅਦ ਤੀਜੇ ਦਿਨ ਸੈਨ ਖਾਂ ਗੁਰੂ ਸਾਹਿਬ ਨੂੰ ਇੱਕ ਸੁਨੇਹਾ ਭੇਜਦਾ। ਹੁਣ ਅੱਗੇ ਬੋਲਣ ਤੋਂ ਪਹਿਲਾਂ ਮੈਂ ਸੰਗਤ ਕੋਲੋਂ ਤੇ ਗੁਰੂ ਸਾਹਿਬ ਕੋਲੋਂ ਸਭ ਤੋਂ ਪਹਿਲਾਂ ਮਾਫੀ ਮੰਗ ਲੈਣਾ ਚਾਹੁੰਦਾ ਕਿ ਮੈਂ ਗੁਰੂ ਸਾਹਿਬ ਵਾਸਤੇ ਤੂੰ ਸ਼ਬਦ ਦੀ ਵਰਤੋਂ ਕਰ ਰਿਹਾ, ਕਿਉਂਕਿ ਆਪ ਜੀ ਨੂੰ ਇਤਿਹਾਸ ਦੱਸਣ ਵਾਸਤੇ ਮੈਨੂੰ ਸੈਨ ਖਾਂ ਵਜੋਂ ਬੋਲਣਾ ਪਵੇਗਾ, ਇਸ ਲਈ ਮਾਫ ਕਰਨ ਦੀ ਕਿਰਪਾਲਤਾ ਕਰਨੀ ਜੀ। ਸੈਨ ਖਾਨ ਕਹਿੰਦਾ ਹੈ ਕਿ ਗੋਬਿੰਦ, ਮੈਂ ਸੁਣਿਆ ਹੈ ਤੂੰ ਬੜਾ ਬਹਾਦਰ ਯੋਧਾ ਹੈ ਤੇ ਮੇਰਾ ਨਿਸ਼ਾਨਾ ਵੀ ਤੂੰ ਹੀ ਹੈ, ਫਿਰ ਆਪਾਂ ਇਹਨਾਂ ਬਗਾਨੇ ਪੁੱਤਾਂ ਨੂੰ ਕਿਉਂ ਮਰਵਾਉਣਾ?
ਤੂੰ ਆ ਜਾ, ਆਪਾਂ ਆਹਮੋ ਸਾਹਮਣੇ ਹੋ ਕੇ ਦੋਵੇਂ ਨਿਬੜ ਲੈਂਦੇ ਹਾਂ। ਸੈਨ ਖਾਨ ਦੇ ਸੱਦੇ ਤੋਂ ਬਾਅਦ ਗੁਰੂ ਸਾਹਿਬ ਨੀਲੇ ਤੇ ਸਵਾਰ ਹੋ ਕੇ ਜੰਗ ਦੇ ਮੈਦਾਨ 'ਚ ਆਉਂਦੇ ਹਨ। ਸੈਨ ਖਾਨ ਵੀ ਘੋੜਾ ਦੌੜਾ ਕੇ ਗੁਰੂ ਸਾਹਿਬ ਤੇ ਵਾਰ ਕਰਨ ਵਾਸਤੇ ਆਉਂਦਾ ਹੈ। ਸੈਨ ਖਾਨ ਆਪਣੇ ਮਿਆਨ 'ਚੋਂ ਤਲਵਾਰ ਕੱਢ ਕੇ ਗੁਰੂ ਸਾਹਿਬ ਤੇ ਪਹਿਲਾ ਵਾਰ ਕਰਨ ਲੱਗਦਾ ਹੈ। ਹੁਣ ਜਿਹੜੇ ਵੀਰ ਗੱਤਕਾ ਖੇਡਦੇ ਨੇ, ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਵਾਰ ਹਮੇਸ਼ਾ ਦੁਸ਼ਮਣ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੀਤਾ ਜਾਂਦਾ ਹੈ, ਨਾ ਕਿ ਹਥਿਆਰ ਵੱਲ ਦੇਖ ਕੇ। ਉਹ ਜਿਵੇਂ ਹੀ ਗੁਰੂ ਸਾਹਿਬ ਦੀਆਂ ਨਜ਼ਰਾਂ ਨਾਲ ਨਜ਼ਰ ਮਿਲਾਉਂਦਾ ਹੈ ਤਾਂ ਬੀਬੀ ਨਸੀਰਾ ਦੀਆਂ ਕੀਤੀਆਂ ਅਰਦਾਸਾਂ ਸਦਕਾ ਗੁਰੂ ਸਾਹਿਬ ਦੀ ਇੱਕ ਨਜ਼ਰ ਨਾਲ ਹੀ ਸੈਨ ਖਾਨ ਨਿਹਾਲ ਹੋ ਜਾਂਦਾ ਹੈ। ਉਸ ਦੇ ਹੱਥੋਂ ਤਲਵਾਰ ਛੁੱਟ ਜਾਂਦੀ ਹੈ। ਔਰੰਗਜ਼ੇਬ ਦੇ ਦਿੱਤੇ ਹੁਕਮ, ਉਸ ਦੇ ਦਰਬਾਰ ਵਿੱਚ ਕੀਤੇ ਫੈਸਲੇ ਸਾਰੇ ਭੁੱਲ ਜਾਂਦੇ ਹਨ ਉਸ ਨੂੰ, ਤੇ ਉਹ ਘੋੜੇ ਤੋਂ ਉਤਰ ਕੇ ਗੁਰੂ ਸਾਹਿਬ ਦੇ ਪੈਰੀਂ ਪੈ ਜਾਂਦਾ ਹੈ ਤੇ ਗੁਰੂ ਸਾਹਿਬ ਕੋਲੋਂ ਮਾਫੀਆਂ ਮੰਗਣ ਲੱਗਦਾ ਹੈ ਕਿ ਮੈਂ ਆਪ ਜੀ ਦੀ ਸਮਰੱਥਾ ਨੂੰ ਨਹੀਂ ਸਮਝ ਸਕਿਆ, ਗੁਰੂ ਸਾਹਿਬ ਆਪ ਜੀ ਮੈਨੂੰ ਬਖਸ਼ ਲਓ, ਮੈਨੂੰ ਸੋਝੀ ਬਖਸ਼ੋ, ਮੈਨੂੰ ਸਿੱਧੇ ਰਾਹ ਪਾਓ। ਤਾਂ ਗੁਰੂ ਸਾਹਿਬ ਉਸ ਨੂੰ ਮੋਢਿਆਂ ਤੋਂ ਚੁੱਕ ਕੇ ਆਪਣੇ ਗਲ ਨਾਲ ਲਾ ਲੈਂਦੇ ਹਨ। ਇਸ ਤੋਂ ਬਾਅਦ ਸੈਨ ਖਾਂ ਗੁਰੂ ਘਰ ਦਾ ਸ਼ਰਧਾਲੂ ਬਣਦਾ ਤੇ ਉਹ ਆਪਣੇ ਆਖਰੀ ਸਮੇਂ ਤੱਕ ਨੰਦੇੜ ਸਾਹਿਬ ਤੱਕ ਗੁਰੂ ਸਾਹਿਬ ਦੇ ਨਾਲ ਹੀ ਰਹਿੰਦਾ। ਸੈਨ ਖਾਂ ਤੋਂ ਇਲਾਵਾ ਔਰੰਗਜ਼ੇਬ ਨੇ ਆਪਣੇ ਇੱਕ ਦੋ ਜਰਨੈਲ ਹੋਰ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ ਭੇਜੇ, ਜਿਨ੍ਹਾਂ ਵਿੱਚੋਂ ਪੈਂਦੇ ਖਾਂ ਇੱਕ ਸੀ। ਪੈਂਦੇ ਖਾਂ ਉਹ ਸੀ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰਾ ਲੋਹੇ ਨਾਲ ਮੜ੍ਹਿਆ ਹੋਇਆ ਸੀ ਤੇ ਗੁਰੂ ਸਾਹਿਬ ਨੂੰ ਜੰਗ ਦੇ ਮੈਦਾਨ 'ਚ ਲਲਕਾਰ ਰਿਹਾ ਸੀ। ਉਸਨੇ ਗੱਲ ਸੁਣਨ ਵਾਸਤੇ ਕੰਨ ਦੇ ਕੋਲ ਇੱਕ ਛੋਟੀ ਜਿਹੀ ਮੋਰੀ ਛੱਡੀ ਹੋਈ ਸੀ। ਗੁਰੂ ਸਾਹਿਬ ਨੇ ਉਸ ਮੋਰੀ ਵਿੱਚ ਤੀਰ ਮਾਰ ਕੇ ਪੈਂਦੇ ਖਾਂ ਨੂੰ ਗੱਡੀ ਚਾੜ੍ਹ ਦਿੱਤਾ ਸੀ, ਜਿਸ ਨੂੰ ਤੁਸੀਂ ਚਾਰ ਸਾਹਿਬਜ਼ਾਦੇ ਮੂਵੀ ਵਿੱਚ ਵੀ ਦੇਖਿਆ ਹੋਊਗਾ। ਇੰਜ ਬਾਰ-ਬਾਰ ਹੋ ਰਹੀਆਂ ਹਾਰਾਂ ਤੋਂ ਬਾਅਦ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਫੜਨ ਵਾਸਤੇ ਤੇ ਅਨੰਦਪੁਰ ਸਾਹਿਬ ਨੂੰ ਜਿੱਤਣ ਵਾਸਤੇ ਜਿਹੜੀ ਸਕੀਮ ਬਣਾਈ, ਉਸ ਦੇ ਬਾਰੇ ਤਾਂ ਕੋਈ ਸੋਚ ਵੀ ਨਹੀਂ ਸਕਦਾ। ਉਸਨੇ ਲਾਹੌਰ ਤੋਂ ਜ਼ਬਰਦਸਤ ਖਾਨ ਨੂੰ, ਸਰਹੰਦ ਤੋਂ ਵਜ਼ੀਰ ਖਾਨ ਨੂੰ, ਬਾਈ ਧਾਰ ਦੇ ਰਾਜਿਆਂ ਨੂੰ, ਕਾਂਗੜ ਤੋਂ ਘੁਮੰਦ ਖਾਨ ਨੂੰ ਅਤੇ ਸ਼੍ਰੀਨਗਰ ਦੇ ਰਾਜਿਆਂ ਨੂੰ ਸਭ ਨੂੰ ਇਕੱਠਾ ਕਰਕੇ ਲੱਖਾਂ ਦੀ ਫੌਜ ਇਕੱਠੀ ਕਰ ਲਈ। ਇਸ ਤਰ੍ਹਾਂ ਔਰੰਗਜ਼ੇਬ ਨੇ ਸਭ ਨੂੰ ਇਕੱਠਾ ਕਰਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੀ ਜੁਗਤ ਬਣਾ ਲਈ ਤੇ ਇਸ ਜੁਗਤ ਦੇ ਚੱਲਦਿਆਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਜਾਂਦਾ ਹੈ। ਹੁਣ ਜਦੋਂ ਕਿਸੇ ਕਿਲ੍ਹੇ ਨੂੰ ਜਾਂ ਨਗਰ ਨੂੰ ਘੇਰਾ ਪਾਇਆ ਜਾਂਦਾ ਤਾਂ ਉਸ ਨੂੰ ਜਿੱਤਣ ਦੇ ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਸਿੱਧਾ ਸਿੱਧਾ ਹਮਲਾ ਕਰਕੇ ਉਸ ਨੂੰ ਜਿੱਤਿਆ ਜਾਵੇ ਜਾਂ ਦੂਜਾ ਧੋਖੇ ਨਾਲ। ਮੁਗਲ ਫੌਜਾਂ ਤੇ ਹਿੰਦੂ ਫੌਜਾਂ ਦੋਵਾਂ ਨੇ ਰਲ ਕੇ ਸਿੱਧੇ ਤੌਰ ਤੇ ਕਿਲ੍ਹੇ ਨੂੰ ਜਿੱਤਣ ਦੀ ਬਹੁਤ ਕੋਸ਼ਿਸ਼ ਕੀਤੀ। ਬਹੁਤ ਵਾਰ ਹਮਲੇ ਕੀਤੇ ਗਏ ਕਿਲ੍ਹੇ ਉੱਪਰ, ਜਿਨ੍ਹਾਂ ਵਿੱਚੋਂ ਇੱਕ ਉਹ ਵੀ ਮੁੱਖ ਹੈ ਜਦੋਂ ਰਾਜਾ ਅਜਮੇਰ ਸਿੰਘ ਇੱਕ ਸ਼ਰਾਬੀ ਹਾਥੀ ਨੂੰ ਸ਼ਰਾਬ ਪਿਆ ਕੇ ਕਿਲ੍ਹੇ ਦਾ ਬੂਹਾ ਤੋੜਨ ਵਾਸਤੇ ਭੇਜਦਾ ਤੇ ਕਿਵੇਂ ਭਾਈ ਬਚਿੱਤਰ ਸਿੰਘ ਜੋ ਸ਼ਰਾਬੀ ਹਾਥੀ ਦਾ ਮੁਕਾਬਲਾ ਕਰਦੇ ਨੇ, ਕਿਵੇਂ ਸਿੰਘ ਰਾਜਾ ਅਜਮੇਰ ਸਿੰਘ ਦਾ ਸਿਰ ਵੱਢ ਕੇ ਲੈ ਕੇ ਆਉਂਦੇ ਨੇ। ਇਸ ਵਿਸ਼ੇ ਉੱਪਰ ਵੀ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਜ਼ਰੂਰ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਪਰ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਅੱਗੇ ਵਧਣ ਤੋਂ ਪਹਿਲਾਂ ਮੈਂ ਆਪ ਸਭ ਨੂੰ ਇੱਕ ਬੇਨਤੀ ਕਰੂੰਗਾ ਕਿ ਆਪਣੀ ਸੁਰਤ ਨੂੰ ਦੂਰ ਪਹਾੜੀਆਂ 'ਚ ਉਚਾਈ ਤੇ ਵਸੇ ਨਗਰ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਜਾਈਏ, ਉਸ ਸਮੇਂ 'ਚ ਲੈ ਕੇ ਜਾਈਏ ਜਦੋਂ ਕਿਲ੍ਹੇ ਨੂੰ ਘੇਰਾ ਪਿਆ ਹੋਇਆ ਸੀ। ਅੱਜ ਕਿਲ੍ਹੇ ਨੂੰ ਘੇਰਾ ਪਿਆ ਪੂਰੇ ਸੱਤ ਮਹੀਨੇ ਹੋ ਚੁੱਕੇ ਨੇ। ਹੁਣ ਸੋਚ ਕੇ ਦੇਖੋ ਕਿ ਇਹਨਾਂ ਸੱਤਾਂ ਮਹੀਨਿਆਂ ਦੇ ਵਿੱਚ ਇੰਨਾ ਵੱਡਾ ਘੇਰਾ ਤੇ ਇਹਨਾਂ ਸੱਤਾਂ ਮਹੀਨਿਆਂ 'ਚ ਕੀ ਕੁਛ ਨਹੀਂ ਹੋਇਆ ਹੋਊਗਾ। ਕਿੰਨੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਹੋਣਗੇ, ਕਿੰਨੇ ਉਹਨਾਂ ਦੇ ਘੋੜੇ ਸ਼ਹੀਦ ਹੋਏ ਹੋਣਗੇ ਤੇ ਬਾਹਰ ਜਿਹੜੀ ਫੌਜ ਕਿਲ੍ਹੇ ਨੂੰ ਘੇਰਾ ਪਾ ਕੇ ਬੈਠੀ ਸੀ ਉਹਦੀ ਗਿਣਤੀ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਵੈਸੇ ਵੀ ਕਿਸੇ ਵੀ ਇਤਿਹਾਸਿਕ ਸਰੋਤ ਦੇ ਵਿੱਚ ਫੌਜ ਦੀ ਕਿੰਨੀ ਗਿਣਤੀ ਸੀ ਉਸ ਵੇਲੇ ਜੋ ਕਿਲ੍ਹੇ ਨੂੰ ਘੇਰਾ ਪਾ ਕੇ ਬੈਠੀ ਸੀ, ਇਹਦਾ ਕੋਈ ਪ੍ਰਤੱਖ ਸਰੋਤ ਨਹੀਂ ਮਿਲਦਾ। ਪਰ ਫਿਰ ਵੀ ਤਵਾਰੀਖ ਗੁਰੂ ਖਾਲਸਾ ਗ੍ਰੰਥ ਵਿੱਚ ਗਿਆਨੀ ਗਿਆਨ ਸਿੰਘ ਜੀ ਲਿਖਦੇ ਆ ਕਿ ਜੇਕਰ ਮੋਟਾ-ਮੋਟਾ ਹਿਸਾਬ ਵੀ ਲਾਇਆ ਜਾਵੇ ਕਿ ਫੌਜ ਦੀ ਗਿਣਤੀ ਕਿੰਨੀ ਸੀ, ਤਾਂ ਹਿਸਾਬ ਲਾਓ ਕਿ ਫੌਜ ਇੰਨੀ ਗਿਣਤੀ ਵਿੱਚ ਸੀ ਕਿ ਜੇਕਰ ਫੌਜ ਦਾ ਹਰੇਕ ਸਿਪਾਹੀ ਆਪਣੀ ਮੁੱਠੀ ਦੇ ਵਿੱਚ ਮਿੱਟੀ ਭਰ ਕੇ ਅਨੰਦਪੁਰ ਸਾਹਿਬ ਵੱਲ ਨੂੰ ਸੁੱਟੇ ਤਾਂ ਪੂਰੇ ਅਨੰਦਪੁਰ ਸਾਹਿਬ ਨੂੰ ਕਿਲ੍ਹੇ ਸਮੇਤ ਮਿੱਟੀ ਨਾਲ ਪੂਰਿਆ ਜਾ ਸਕਦਾ ਸੀ। ਇੰਨੀ ਗਿਣਤੀ ਦੀ ਫੌਜ ਸੀ ਉਸ ਸਮੇਂ ਉੱਥੇ। ਰਾਸ਼ਨ ਖਤਮ ਹੋ ਜਾਣ ਤੋਂ ਬਾਅਦ ਸਿੰਘਾਂ ਨੇ ਕਿਲ੍ਹੇ ਦੇ ਅੰਦਰ ਮੁੱਠੀ ਮੁੱਠੀ ਭਰ ਛੋਲੇ ਖਾ ਕੇ ਆਪਣਾ ਗੁਜ਼ਾਰਾ ਕੀਤਾ। ਹੁਣ ਜਦੋਂ ਛੋਲੇ ਖਤਮ ਹੋ ਗਏ ਤਾਂ ਫਿਰ ਸਿੰਘਾਂ ਨੇ ਕਿਲ੍ਹੇ ਦੇ ਅੰਦਰ ਰਹਿ ਕੇ ਪੱਤੇ ਖਾਣੇ ਸ਼ੁਰੂ ਕਰ ਦਿੱਤੇ। ਫਿਰ ਜਦੋਂ ਪੱਤੇ ਵੀ ਖਤਮ ਹੋ ਜਾਂਦੇ ਆ ਤਾਂ ਸਿੰਘ ਰੁੱਖਾਂ ਦੀਆਂ ਛਿੱਲੜਾਂ ਨੂੰ ਪੀਹ ਕੇ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ। ਇਹ ਹਾਲਾਤ ਹੋ ਜਾਂਦੇ ਆ। ਹਾਲਾਤ ਇੱਦਾਂ ਕਿ ਕਿਲ੍ਹੇ ਦੇ ਅੰਦਰ ਜਿੱਦਾਂ ਭੁੱਖਮਰੀ ਫੈਲ ਗਈ ਹੋਵੇ, ਤੇ ਭੁੱਖ ਹੀ ਨਹੀਂ ਸਗੋਂ ਕਿਲ੍ਹੇ ਦੇ ਅੰਦਰ ਤਾਂ ਪਾਣੀ ਵੀ ਖਤਮ ਹੋ ਗਿਆ ਤੇ ਸਿੰਘ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਆ। ਮਹਿਮਾ ਪ੍ਰਕਾਸ਼ ਗ੍ਰੰਥ ਵਿੱਚ ਜ਼ਿਕਰ ਆਉਂਦਾ ਕਿ ਚਾਰ ਸਿੰਘ ਪਾਣੀ ਕੋ ਜਾਵੇ, ਦੋ ਜੂਝੇ ਦੋ ਪਾਣੀ ਲਿਆਵੇ। ਭਾਵ ਕਿ ਪਾਣੀ ਲੈਣ ਵਾਸਤੇ ਚਾਰ ਸਿੰਘ ਕਿਲ੍ਹੇ ਚੋਂ ਬਾਹਰ ਜਾਂਦੇ ਆ, ਦੋ ਲੜ ਕੇ ਸ਼ਹੀਦ ਹੋ ਜਾਂਦੇ ਆ ਤੇ ਦੋ ਪਾਣੀ ਲੈ ਕੇ ਕਿਲ੍ਹੇ 'ਚ ਵਾਪਸ ਆਉਂਦੇ ਆ। ਕਿਲ੍ਹੇ ਦੇ ਅੰਦਰ ਫੈਲ ਚੁੱਕੀ ਭੁੱਖਮਰੀ ਕਾਰਨ ਸਿਰਫ ਸਿੰਘ ਹੀ ਨਹੀਂ ਸਗੋਂ ਉਹਨਾਂ ਦੇ ਜਾਨਵਰ ਵੀ ਮਰਨ ਲੱਗ ਪਏ ਸਨ। ਰਾਜਾ ਰਤਨ ਰਾਏ ਨੇ ਗੁਰੂ ਸਾਹਿਬ ਨੂੰ ਇੱਕ ਪ੍ਰਸ਼ਾਦੀ ਹਾਥੀ ਭੇਟ ਕੀਤਾ ਸੀ। ਇਹਦੀ ਖਾਸੀਅਤ ਇਹ ਸੀ ਕਿ ਇਹਦੀ ਸੁੰਡ ਤੋਂ ਲੈ ਕੇ ਇਹਦੀ ਪੂਛ ਤੱਕ ਨਾ ਇੱਕ ਚਿੱਟੀ ਲਾਈਨ ਬਣੀ ਹੋਈ ਸੀ। ਇਹੋ ਜਿਹੇ ਬੇਸ਼ਕੀਮਤੀ ਪ੍ਰਸ਼ਾਦੀ ਹਾਥੀ ਪੂਰੇ ਸੰਸਾਰ ਵਿੱਚ ਉਸ ਸਮੇਂ ਸਿਰਫ ਦੋ ਚਾਰ ਹੀ ਸੀ ਤੇ ਭੁੱਖ ਦੇ ਕਾਰਨ ਇਹ ਹਾਥੀ ਵੀ ਮਾਰਿਆ ਜਾ ਚੁੱਕਾ ਸੀ। ਸੋ ਇਹ ਤਾਂ ਸਨ ਕਿਲ੍ਹੇ ਦੇ ਅੰਦਰ ਦੇ ਹਾਲਾਤ, ਤੇ ਕਿਲ੍ਹੇ ਦੇ ਬਾਹਰ ਦਾ ਕੀ? ਕਿਲ੍ਹੇ ਦੇ ਬਾਹਰ ਜੋ ਘੇਰਾ ਪਾ ਕੇ ਖਲੋਤੇ ਸਨ, ਜਿਹੜੀਆਂ ਫੌਜਾਂ, ਜਿਹੜੇ ਪਹਾੜੀ ਰਾਜੇ ਕਿਲ੍ਹੇ ਦੇ ਬਾਹਰ ਸਨ, ਉਹ ਵੀ ਹੁਣ ਅੱਕ ਚੁੱਕੇ ਸਨ ਕਿਉਂਕਿ ਘੇਰਾ ਸੱਤ ਮਹੀਨੇ ਦਾ ਹੋ ਚੁੱਕਾ ਸੀ। ਇੰਨੇ ਲੰਬੇ ਘੇਰੇ ਤੋਂ ਬਾਅਦ ਹੁਣ ਉਹ ਸਭ ਵੀ ਇਸ ਚੀਜ਼ ਤੋਂ ਛੁਟਕਾਰਾ ਚਾਹੁੰਦੇ ਸਨ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਕਿ ਕਿਸੇ ਵੀ ਸ਼ਹਿਰ ਦਾ ਘੇਰਾ ਕਰਕੇ ਜਾਂ ਕਿਲ੍ਹੇ ਦਾ ਘੇਰਾ ਕਰਕੇ ਉਸ ਨੂੰ ਜਿੱਤਣ ਦੇ ਦੋ ਤਰੀਕੇ ਹੁੰਦੇ ਹਨ, ਜਾਂ ਤਾਂ ਉਸ ਦੇ ਉੱਪਰ ਸਿੱਧਾ ਹਮਲਾ ਕਰੋ ਤੇ ਜਾਂ ਫਿਰ ਧੋਖੇ ਨਾਲ। ਸੱਤ ਮਹੀਨਿਆਂ ਤੋਂ ਇਹਨਾਂ ਨੇ ਸਿੱਧੇ ਹਮਲੇ ਕਰਕੇ ਦੇਖ ਲਏ, ਪਰ ਕੋਈ ਵੀ ਸਫਲਤਾ ਨਹੀਂ ਸੀ ਮਿਲ ਰਹੀ। ਇਸ ਤੋਂ ਬਾਅਦ ਹੁਣ ਇਹਨਾਂ ਨੇ ਚਾਲ ਚੱਲੀ, ਧੋਖਾ ਦੇਣਾ ਚਾਹਿਆ, ਜਿਸ ਦੇ ਵਿੱਚ ਇਹ ਸਾਰੇ ਬਹੁਤ ਮਾਹਰ ਸਨ। ਹੁਣ ਪਹਾੜੀ ਰਾਜਿਆਂ ਨੇ ਇੱਕ ਚਾਲ ਚੱਲੀ। ਉਹਨਾਂ ਨੇ ਆਟੇ ਦੀ ਇੱਕ ਗਾਂ ਬਣਾ ਕੇ ਪੰਡਤ ਪਰਮਾਨੰਦ ਨੂੰ ਦੇ ਕੇ ਕਿਲ੍ਹੇ ਦੇ ਅੰਦਰ ਭੇਜਿਆ। ਪੰਡਤ ਪਰਮਾਨੰਦ ਕਿਲ੍ਹੇ ਦੇ ਅੰਦਰ ਜਾ ਕੇ ਗੁਰੂ ਸਾਹਿਬ ਨੂੰ ਕਹਿੰਦਾ ਕਿ ਪਹਾੜੀ ਰਾਜੇ ਇਸ ਗਊ ਮਾਤਾ ਦੀ ਸਹੁੰ ਖਾ ਕੇ ਕਹਿੰਦੇ ਨੇ ਕਿ ਜੇਕਰ ਤੁਸੀਂ ਕਿਲ੍ਹੇ ਨੂੰ ਖਾਲੀ ਕਰਕੇ ਅਨੰਦਪੁਰ ਸਾਹਿਬ ਨੂੰ ਛੱਡ ਕੇ ਹਿੰਦੁਸਤਾਨ ਦੇ ਕਿਸੇ ਵੀ ਇਲਾਕੇ ਵਿੱਚ ਚਲੇ ਜਾਓ ਤਾਂ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਵੇਗਾ ਤੇ ਤੁਹਾਡੇ ਨਾਲ ਕੋਈ ਵੈਰ ਵਿਰੋਧ ਵੀ ਨਹੀਂ ਰੱਖਿਆ ਜਾਏਗਾ। ਸਿੱਖ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਗੁਰੂ ਸਾਹਿਬ ਹੁਣ ਤਾਂ ਇਹ ਸਹੁੰਆਂ ਖਾ ਰਹੇ ਨੇ ਤੇ ਕਿਉਂ ਨਾ ਆਪਾਂ ਅਨੰਦਪੁਰ ਸਾਹਿਬ ਨੂੰ ਛੱਡ ਦਈਏ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਮੈਨੂੰ ਇਹਨਾਂ ਦੀਆਂ ਸਹੁੰਆਂ ਉੱਪਰ ਭੋਰਾ ਵੀ ਯਕੀਨ ਨਹੀਂ, ਜੇ ਤੁਸੀਂ ਕਹੋ ਤਾਂ ਮੈਂ ਇਹਨਾਂ ਦੀ ਮਕਾਰੀ ਤੁਹਾਨੂੰ ਸਾਬਤ ਵੀ ਕਰ ਸਕਦਾ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਪੰਡਤ ਪਰਮਾਨੰਦ ਦੇ ਹੱਥ ਵਾਪਸ ਇੱਕ ਸੁਨੇਹਾ ਭੇਜਿਆ ਕਿ ਅਸੀਂ ਰਾਤ ਨੂੰ ਕਿਲ੍ਹਾ ਖਾਲੀ ਕਰਕੇ ਅਨੰਦਪੁਰ ਸਾਹਿਬ ਨੂੰ ਛੱਡ ਦਿਆਂਗੇ। ਕਿਲ੍ਹੇ ਦੇ ਅੰਦਰ ਜਿੰਨਾ ਵੀ ਫਾਲਤੂ ਸਮਾਨ ਸੀ, ਜਿੰਨਾ ਵੀ ਕਬਾੜ ਸੀ, ਘੋੜਿਆਂ ਦੀ ਲਿੱਦ ਆਦਿ ਸਭ ਨੂੰ ਇਕੱਠਾ ਕਰਕੇ ਗੱਡਿਆਂ ਦੇ ਉੱਪਰ ਲੱਦ ਦਿੱਤਾ ਗਿਆ। ਮਸ਼ਾਲਾਂ ਜਗਾ ਕੇ ਇਹਨਾਂ ਗੱਡਿਆਂ ਦੇ ਨਾਲ ਬੰਨ੍ਹ ਦਿੱਤੀਆਂ ਗਈਆਂ। ਰਾਤ ਨੂੰ ਅਨੰਦਪੁਰ ਸਾਹਿਬ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਤੇ ਕਿਲ੍ਹੇ ਵਿੱਚੋਂ ਇਹਨਾਂ ਗੱਡਿਆਂ ਨੂੰ ਬਾਹਰ ਵੱਲ ਨੂੰ ਤੋਰਿਆ ਗਿਆ। ਇਹ ਗੱਡੇ ਅਜੇ ਕਿਲ੍ਹੇ ਤੋਂ ਥੋੜ੍ਹੀ ਦੂਰ ਗਏ ਸਨ ਕਿ ਫੌਜਾਂ ਨੇ ਇਹਨਾਂ ਗੱਡਿਆਂ ਦੇ ਉੱਪਰ ਹਮਲਾ ਕਰ ਦਿੱਤਾ। ਇਹਨਾਂ ਗੱਡਿਆਂ ਉੱਪਰ ਹਮਲਾ ਕਰਨ ਤੋਂ ਬਾਅਦ ਜਦੋਂ ਫੌਜਾਂ ਦੇ ਹੱਥ ਕਬਾੜ, ਕੂੜਾ ਕਰਕਟ ਤੇ ਘੋੜਿਆਂ ਦੀ ਲਿੱਦ ਲੱਗਦੀ ਹੈ ਤਾਂ ਸਾਰੇ ਸ਼ਰਮਸਾਰ ਹੋ ਜਾਂਦੇ ਹਨ। ਪਹਾੜੀ ਰਾਜਿਆਂ ਦੀ ਇਹ ਚਾਲ ਨਾਕਾਮ ਹੋਣ ਤੋਂ ਬਾਅਦ ਹੁਣ ਅਗਲੀ ਚਾਲ ਮੁਗਲਾਂ ਨੇ ਚੱਲਣ ਦੀ ਸੋਚੀ।
ਔਰੰਗਜ਼ੇਬ ਨੇ ਇੱਕ ਕੁਰਾਨ ਉੱਪਰ ਇੱਕ ਝੂਠੀ ਕਸਮ ਲਿਖ ਕੇ ਕਾਜੀ ਵਲੀ ਹਸਨ ਦੇ ਹੱਥ ਕਿਲ੍ਹੇ ਦੇ ਅੰਦਰ ਭੇਜੀ। ਇਹ ਕਾਜੀ ਸੈਯਦ ਵਲੀ ਹਸਨ ਉਸੇ ਸੈਯਦ ਜਲਾਲੁਦੀਨ ਦਾ ਭਤੀਜਾ ਆ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਚਾਂਦਨੀ ਚੌਂਕ ਵਿਖੇ ਸ਼ਹੀਦ ਕੀਤਾ ਸੀ। ਹੁਣ ਜਦੋਂ ਇਹ ਕਾਜੀ ਕੁਰਾਨ ਲੈ ਕੇ ਕਿਲ੍ਹੇ ਦੇ ਅੰਦਰ ਜਾਂਦਾ ਆ ਤਾਂ ਇਸ ਕੁਰਾਨ ਦੇ ਵਿੱਚ ਕੀ ਲਿਖਿਆ ਹੁੰਦਾ ਔਰੰਗਜ਼ੇਬ ਨੇ? ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਅਨੰਦਪੁਰ ਨੂੰ ਛੱਡ ਕੇ ਦੀਨੇ ਕਾਂਗੜ ਵਿਖੇ ਤਸ਼ਰੀਫ ਲੈ ਕੇ ਆਓ, ਉੱਥੇ ਮੈਂ ਤੁਹਾਡੇ ਨਾਲ ਆਪ ਮੁਲਾਕਾਤ ਕਰਨੀ ਚਾਹੁੰਦਾ। ਇਹ ਪੜ੍ਹਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨੂੰ ਹੁਕਮ ਕਰਦੇ ਹਨ ਕਿ ਅਸੀਂ ਕਿਲ੍ਹੇ ਨੂੰ ਖਾਲੀ ਕਰਨਾ ਹੈ, ਸਾਰਾ ਲੋੜੀਂਦਾ ਸਮਾਨ ਇੱਕ ਜਗ੍ਹਾ ਇਕੱਠਾ ਕਰ ਲਓ ਤੇ ਕਿਲ੍ਹਾ ਖਾਲੀ ਕਰਕੇ ਅਸੀਂ ਅਨੰਦਪੁਰ ਸਾਹਿਬ ਨੂੰ ਛੱਡਣਾ ਹੈ। ਹੁਣ ਇੱਥੇ ਨਾ ਕੁਝ ਵਿਦਵਾਨ ਲਿਖਦੇ ਆ ਕਿ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਧੋਖਾ ਦੇ ਦਿੱਤਾ। ਜੇਕਰ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਦੇ ਧੋਖੇ 'ਚ ਨਾ ਆਉਂਦੇ ਤਾਂ ਕਦੀ ਵੀ ਪਰਿਵਾਰ ਵਿਛੋੜਾ ਨਾ ਹੁੰਦਾ, ਚਮਕੌਰ ਦੀ ਜੰਗ ਨਾ ਹੁੰਦੀ, ਸਰਹੰਦ ਦੀਆਂ ਸ਼ਹਾਦਤਾਂ ਨਾ ਹੁੰਦੀਆਂ। ਪਰ ਇੱਕ ਵਾਰ ਸੋਚ ਕੇ ਦੇਖੋ, ਜੋ ਖੁਦ ਖੁਦਾ ਸਨ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਪਹਾੜੀ ਰਾਜਿਆਂ ਦੀ ਝੂਠੀ ਸਹੁੰ ਦਾ ਪਤਾ ਲੱਗ ਗਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਪਹਾੜੀ ਰਾਜਿਆਂ ਨੇ ਧੋਖਾ ਕਰਨਾ, ਕੀ ਉਹਨਾਂ ਨੂੰ ਔਰੰਗਜ਼ੇਬ ਦੇ ਧੋਖੇ ਦਾ ਪਤਾ ਨਹੀਂ ਲੱਗਾ ਹੋਊਗਾ? ਬਿਲਕੁਲ ਲੱਗਾ ਹੋਊਗਾ। ਪਰ ਫਿਰ ਵੀ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਫੈਸਲਾ ਲਿਆ ਤਾਂ ਜੋ ਧਰਮ ਦੇ ਪਿੱਛੇ ਲੁਕੇ ਹੋਏ ਇਹਨਾਂ ਦੇ ਮੱਕਾਰੀ ਵਾਲੇ ਚਿਹਰਿਆਂ ਦਾ ਪਤਾ ਲੱਗ ਸਕੇ। ਨਹੀਂ ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਇਹਨਾਂ ਨੇ ਇਤਿਹਾਸ ਵਿੱਚ ਸੱਚੇ ਬਣ ਜਾਣਾ ਸੀ ਕਿ ਅਸੀਂ ਤਾਂ ਕਸਮਾਂ ਖਾਧੀਆਂ ਸੀ, ਬਸ ਗੁਰੂ ਸਾਹਿਬ ਹੀ ਨਹੀਂ ਮੰਨੇ। ਇਸੇ ਲਈ ਗੁਰੂ ਸਾਹਿਬ ਨੇ ਇਹ ਫੈਸਲਾ ਲਿਆ ਤਾਂ ਜੋ ਲੋਕਾਂ ਸਾਹਮਣੇ ਇਹਨਾਂ ਦੇ ਅਸਲੀ ਚਿਹਰੇ ਆ ਸਕਣ। ਇਸ ਤੋਂ ਬਾਅਦ ਅੱਗੇ ਚੱਲ ਕੇ ਜਦੋਂ ਗੁਰੂ ਸਾਹਿਬ ਕੌਮ ਨੂੰ ਬਵੰਜਾ ਹੁਕਮ ਦਿੰਦੇ ਨੇ ਤਾਂ ਇਹਨਾਂ ਬਵੰਜਾ ਹੁਕਮਾਂ ਦੇ ਵਿੱਚ ਗੁਰੂ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਕਦੀ ਵੀ ਸਹੁੰ ਖਾਣ ਵਾਲੇ ਬੰਦੇ ਉੱਪਰ ਯਕੀਨ ਨਹੀਂ ਕਰਨਾ। ਖੈਰ, ਇਹ ਤਾਂ ਸੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਦਾ ਇਤਿਹਾਸ। ਹੁਣ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਸਰਸਾ ਦੀ ਨਦੀ 'ਤੇ ਜੰਗ ਹੁੰਦੀ ਹੈ ਤੇ ਉਸ ਸਮੇਂ ਉਹਨਾਂ ਦੀਆਂ ਜੰਗ ਨੀਤੀਆਂ ਕੀ ਸਨ, ਕਿਵੇਂ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ, ਕਿਵੇਂ ਪੰਜ ਕੁ ਸੌ ਸਿੰਘਾਂ ਦੀ ਫੌਜ ਨੇ ਲੱਖਾਂ ਦੀ ਫੌਜ ਦਾ ਮੁਕਾਬਲਾ ਕੀਤਾ ਸੀ। ਉਦੋਂ ਤੱਕ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਇੱਕ ਵਾਰ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇਹੋ ਜਿਹੀਆਂ ਹੋਰ ਇਤਿਹਾਸਿਕ ਵੀਡੀਓ ਨੂੰ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣਾ। ਉਦੋਂ ਤੱਕ ਲਈ ਧੰਨਵਾਦ।